ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਛੀਆਪਾੜੀ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਗੁਰਵਿੰਦਰ ਸਿੰਘ ਉਹਨਾਂ ਦੇ ਫਾਰਮ ਤੇ ਆਏ ਹਾਂ ਦੋਸਤੋ। ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਇਸ ਘਰ ਤੋਂ ਪਾਈਆਂ ਨੇ, ਬਹੁਤ ਸਾਰੇ ਪਸ਼ੂ ਤੁਹਾਨੂੰ ਦਿਖਾਉਂਦੇ ਰਹੇ ਹਾਂ। ਪਸ਼ੂ ਵਪਾਰ ਦਾ ਕਿੱਤਾ ਵੀਰ ਉਹਨਾਂ ਦਾ, ਤੇ ਪਸ਼ੂ ਦੋਸਤੋ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ ਇਸ ਘਰੇ। ਖਡੂਰ ਸਾਹਿਬ ਪਿੰਡ ਬਿਲਕੁਲ ਲਾਗੇ ਆ ਦੋਸਤੋ, ਪੀਰ ਮੁਹੰਮਦ ਲਹਿਰਾ ਤੇ ਬਹਿਕ ਪਛਾੜੀਆਂ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਮਖੂ ਤੋਂ ਤਕਰੀਬਨ ਕੋਈ ਪੰਜ ਕੁ ਕਿਲੋਮੀਟਰ ਦੀ ਦੂਰੀ ਆ ਤੇ ਜੀਰਾ ਸ਼ਹਿਰ ਵੀ ਤਕਰੀਬਨ ਕੋਈ ਦਸ ਗਿਆਰਾਂ ਦਸ ਗਿਆਰਾਂ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ। Bathinda national Bathinda Amritsar national highway ਤੋਂ ਦੋਸਤੋ ਚੜ੍ਹਦੇ ਪਾਸੇ ਵੱਲ ਪਿੰਡ ਹੈ, ਕੋਈ ਕਿਲੋਮੀਟਰ ਦੀ ਦੂਰੀ ਆ ਪਿੰਡ ਛੀਆਪਾੜੀ ਦੀ। ਸੋ ਵੀਰ ਗੁਰਵਿੰਦਰ ਦੇ ਨਾਲ ਪੂਰੀ ਗੱਲਬਾਤ ਕਰਾਂਗੇ ਦੋਸਤੋ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ ਤੇਰਾਂ ਅਗਸਤ, ਸਮਾਂ ਕੋਈ ਮਾਰਨਿੰਗ ਦੇ ਸਾਢੇ ਕੁ ਨੌ ਵਜੇ ਦਾ ਆਪਾਂ ਇਹ ਵੀਡੀਓ ਬਣਾਉਣ ਜਾ ਰਹੇ ਹਾਂ। ਦੋ ਪਸ਼ੂ ਸੂਏ ਸੁਭਾਏ ਆ। ਇੱਕ ਦੋਸਤੋ ਇੱਧਰ ਤੁਸੀਂ ਦੇਖ ਰਹੇ ਜੀ ਬੂਰੀ ਨੀਲੀ ਦੇ ਵਿੱਚ ਇਹ ਝੋਟੀ ਆ, ਇਹ ਬਿਲਕੁਲ ਸੱਜਰ ਤਾਜੀ ਸੂਈ ਆ, ਅੱਜ ਭਲਕ ਸਮਾਂ ਹੋਇਆ ਸੂਈ ਨੂੰ। ਇੱਕ ਦੋਸਤੋ ਵੈੜ ਸੂਈ ਆ, ਇਹਨਾਂ ਦੇ ਵਿੱਚੋਂ ਇੱਕ ਮੱਝ ਤੁਸੀਂ ਸਾਹਮਣੇ ਦੇਖ ਰਹੇ ਜੀ, ਇੱਕ ਐਚ ਐਫ ਡੱਬੀ ਜਿਹੜੀ ਕ੍ਰੋਸ ਵੈੜ, ਇੱਕ ਸਾਹੀਵਾਲ ਅੰਗ ਦੇ ਵਿੱਚ ਵੈੜ ਜਿਹੜੀ। ਇਹ ਦੋਸਤੋ ਤਿੰਨੇ ਪਸ਼ੂ ਗੱਭਣ ਆ ਤੇ ਦੋ ਸੂਏ ਸਵਾਏ ਆ, ਠੀਕ ਆ ਜੀ। ਸੋ ਪੰਜਾਂ ਨਗਾਂ ਦੀ ਡਿਟੇਲ ਆਪਾਂ ਵੀਰ ਗੁਰਵਿੰਦਰ ਤੋਂ ਲੈ ਲੈਂਦੇ ਆ। ਸੋ ਵੀਡੀਓ ਦੇ ਨਾਲ ਦੋਸਤੋ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ, ਫੁੱਲ ਇਨਫੋਰਮੇਸ਼ਨ ਆ ਇਹਨਾਂ ਪਸ਼ੂਆਂ ਦੀ ਜਾਣਕਾਰੀ ਸੰਬੰਧੀ ਉਹ ਸਾਰੇ ਭਰਾਵਾਂ ਨੂੰ ਸਮਝ ਵਿੱਚ ਆ ਸਕੇ। ਆਓ ਕਰਦੇ ਹਾਂ ਗੱਲਬਾਤ ਵੀਰ ਗੁਰਵਿੰਦਰ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਗੁਰਵਿੰਦਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਰ ਠੀਕ ਠਾਕ ਹੈ?
ਹਾਂਜੀ ਹਾਂਜੀ, ਵਧੀਆ ਜੀ, ਵਧੀਆ।
ਠੀਕ ਹੈ। ਅੱਛਾ ਵੀਰ ਗੁਰਵਿੰਦਰ, ਪਸ਼ੂ ਵੈਸੇ ਆਪਣੇ ਕੋਲ ਡੇਲੀ ਰੂਟੀਨ ਦੇ ਵਿੱਚ ਹੀ ਆਉਂਦੇ ਆ?
ਹਾਂਜੀ, ਆਉਂਦੇ ਰਹਿੰਦੇ ਆ ਵੀਰੇ।
ਠੀਕ ਹੈ ਜੀ।
ਹਾਂ,
ਤੇ ਅੱਜ ਵੀ ਤਕਰੀਬਨ ਆਪਣੇ ਕੋਲ ਪੰਜ ਪਸ਼ੂ ਵਿਕਾਊ ਆ, ਦੋ ਹੀ ਸੂਏ ਆ ਤੇ ਤਿੰਨ ਗੱਭਣ।
ਹਾਂਜੀ, ਤਿੰਨ ਗੱਭਣਾਂ ਜੀ, ਦੋ ਗਾਵਾਂ ਗੱਭਣਾਂ, ਇੱਕ ਝੋਟੀ ਗੱਭਣਾ ਜੀ।
ਠੀਕ ਹੈ ਜੀ। ਤੇ ਸ਼ੁਰੂਆਤ ਵੀਰ ਗੁਰਵਿੰਦਰ ਇੱਥੋਂ ਕਰਦੇ ਆ, ਜਿਹੜੀ ਆਪਣੇ ਕੋਲ ਬੂਰੀ ਸਾਹਮਣੇ ਝੋਟੀ ਇਹ ਦਿਸ ਰਹੀ ਆ।
ਹਾਂਜੀ, ਠੀਕ ਹੈ ਵੀਰੇ। ਹਾਂਜੀ,
ਸੋ ਚੰਗੀ ਝੋਟੀ ਇੱਕ ਵਾਰ ਦੋਸਤੋ ਬਾਡੀ ਸਟਰਕਚਰ ਤੁਸੀਂ ਝੋਟੀ ਦਾ ਵੇਖੋ, ਬਹੁਤ ਸੋਹਣੀ ਆ, ਸੋਹਣੇ ਕੱਦ ਕਾਠ ਦੇ ਵਿੱਚ, ਸਿੰਗਲ ਹੱਡੀ ਦੇ ਵਿੱਚ ਆ। ਸੋ ਮਾਰਕਿੰਗ ਵੀ ਹੈਗੀ ਆ, ਕਿਤੇ ਨਾ ਕਿਤੇ ਨੀਲੀ ਦਾ ਪੱਖ ਵੀ ਹੈਗਾ ਝੋਟੀ ਦੇ ਵਿੱਚ, ਸੋਹਣਾ ਕੱਦ, ਸੋਹਣੀ ਹਾਈਟ। ਇਹਦਾ ਗੁਰਵਿੰਦਰ ਕੀ ਡਿਟੇਲ ਆ, ਕੀ ਵੀਰੇ ਵੇਰਵਾ?
ਇਹ ਵੀਰੇ ਕੱਲ ਸੂਈ ਹੋਈ ਆ, ਉਹ ਕੱਟਾ ਮਗਰ ਦੇ।
ਅੱਛਾ ਜੀ, ਕੱਲ ਦੀ ਸੂਈ ਆ।
ਹਾਂਜੀ, ਕੱਲ ਸੂਈ ਹੋਈ ਆ, ਪਰ ਵੀਰੇ ਇਹਨੇ ਨਾ ਬੱਚਾ ਨਹੀਂ ਲਿਆ ਯਾਰ।
ਓਕੇ। ਅੱਛਾ ਜੀ, ਠੀਕ ਹੈ।
ਹਾਂ, ਬੱਚਾ ਨਹੀਂ ਲਿਆ, ਸੂਈ ਆਪਣੇ ਘਰੇ ਆ, ਸਭ ਵੀਡੀਓ ਵੀਡੀਓ ਵਿਖਾ ਦਾਂਗੇ ਜੇ ਕਿਸੇ ਨੇ ਵੀਰ ਨੇ ਵੇਖਣੀ ਹੋਵੇ ਨਾ।
ਬੱਚਾ ਓਕੇ,
ਹਾਂਜੀ, ਜੇਰ ਜੂਰ ਦੀ ਸਭ ਵੀਡੀਓ ਹੋਈ ਆ, ਪਰ ਇਹਨੇ ਨਾ ਬੱਚਾ ਨਹੀਂ ਲਿਆ ਯਾਰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਉਂਝ ਕਰਦੀ ਬਹੁਤ ਆ ਬੱਚੇ ਦਾ, ਪਰ ਪਸੰਦ ਹੀ ਨਹੀਂ ਬੱਚੇ।
ਆਹ ਅੱਛਾ ਅੱਛਾ, ਬਸ ਦੋਸਤੋ ਥੋੜੀ ਦੱਸ ਕੇ ਦੇਣੀ ਪੈਣੀ।
ਹਾਂਜੀ, ਕਿਉਂਕਿ ਆਪਾਂ ਦੱਸ ਕੇ ਦੇਣੀ ਆ। ਮੈਂ ਤਾਂ ਵੀਡੀਓ ਵੈਸੇ ਵਿੱਚ ਪਾਉ ਨਹੀਂ ਸੀ ਤੇ ਮੈਂ ਫੇਰ ਮੈਂ ਚਲ ਫੇਰ ਹਾਂ ਤੁਸੀਂ ਆਖਿਆ ਚੱਲ ਕੋਈ ਨਹੀਂ ਪਾ ਲਓ।
ਨਹੀਂ ਨਹੀਂ, ਕੋਈ ਗੱਲ ਨਹੀਂ ਗੀ। ਸੋ ਕਾਫੀ ਵੀਰ ਜਿਹੜੇ ਦੋਸਤੋ ਜਾਣਕਾਰ ਆ, ਠੀਕ ਆ ਜੀ, ਪਸ਼ੂ ਐਨੀਮਲ ਸੋਇਆ ਤਾਜ਼ਾ।
ਇਹ ਨਾ ਚਾਰ ਮੱਝਾਂ ਸੀ ਪਰਸੋਂ ਮੰਨ ਲਓ ਸਾਡੇ ਕੋਲੇ, ਤੇ ਇੱਕ ਸੂਈ ਕੱਲ ਹੈ ਨਾ, ਤੇ ਕੱਲ ਵਿੱਚੋਂ ਤਿੰਨ ਮੱਝਾਂ ਸੂਈਆਂ, ਉਹ ਉਹ ਸੂਈਆਂ ਇੱਕੇ ਰੇ ਸੂ ਪਈਆਂ, ਉਹਨੂੰ ਇਹਨੂੰ ਨਾ ਭੁਲੇਖਾ ਹੀ ਪੈ ਗਿਆ ਵੀ ਇਹ ਕਿਹੜੀ ਆ।
ਓਕੇ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਉਹ ਵੀ ਫਰਕ ਪੈ ਜਾਂਦਾ, ਬੱਚੇ ਇਕੱਠੇ ਬੰਨ ਬੰਨ ਦਿੱਤੇ ਹੋਣ।
ਹਾਂਜੀ ਹਾਂਜੀ ਹਾਂਜੀ, ਉਹ ਚਵਾਈ ਚ ਵੀ ਬਹੁਤ ਸੋਹਣੀ ਆ, ਕੋਈ ਭੂਰ ਨਹੀਂ ਛੱਟਾ ਨਹੀਂ, ਬਹੁਤ ਹੀ ਵਧੀਆ ਚਵਾਈ ਆ।
ਠੀਕ ਹੈ ਜੀ।
ਹਾਂਜੀ,
ਤਾਂ ਦੋਸਤੋ ਬੌਲੇ ਤੇ ਚੱਲਦੀ ਪਈ ਆ, ਸੂਆ ਦੂਜਾ ਇਹ ਝੋਟੀ ਸੂਈ ਆ। ਥੋੜਾ ਜਿਹਾ ਬੱਚੇ ਵੀਰਾਂ ਦਾ ਵੀ ਹੋਰ ਵੀ ਇੱਕ ਦੋ ਤਿੰਨ ਪਸ਼ੂ ਸੋਏ ਆ ਤੇ ਬੱਚੇ ਲਾਗੋ ਲਾਗੇ ਬੰਨੇ ਆ, ਉਹਦੇ ਕਰਕੇ ਕਿਤੇ ਨਾ ਕਿਤੇ ਬੱਚੇ ਨੂੰ ਜਿਵੇਂ ਕਹਿ ਲਓ ਵੀ ਥੋੜਾ ਭੁੱਲ ਗਿਆ ਪਸ਼ੂ। ਸੋ ਬੂਰੀ ਝੋਟੀ ਆ, ਦੂਜਾ ਸੂਆ ਸੂਈ ਆ।
ਚਲ
ਸੋ ਮਾਰਕਿੰਗ ਨਿਸ਼ਾਨ ਤੁਸੀਂ ਆ ਚੈੱਕ ਕਰੋ ਜੀ। ਬਾਕੀ ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਚੌੜਾ ਪਿੱਠ ਪੁੜਾ ਤੇ ਕੱਲ ਹੀ ਸੂਈ ਆ, ਠੀਕ ਹੈ। ਜੇਰ ਜੂਰ ਦੀ ਪ੍ਰੋਪਰ ਵੀਡੀਓ ਤੁਹਾਨੂੰ ਮਿਲ ਜੂਗੀ, ਜਿਹੜੀ ਜੇਰ ਜੂਰ ਪ੍ਰੋਪਰ ਪਾ ਦਿੱਤੀ ਸੀ ਇਹਨੇ ਘਰੇ, ਠੀਕ ਹੈ ਜੀ, ਉਹ ਵੀਡੀਓ ਤੁਹਾਨੂੰ ਮਿਲ ਜੂਗੀ। ਆਹ ਫੇਸ ਕੁਆਲਿਟੀ ਤੋਂ ਆ, ਆਹ ਦੇਖੋ ਜੀ। ਅੱਛਾ ਵੀਰ ਗੁਰਵਿੰਦਰ, ਬੌਲਾ ਕਿੰਨਾ ਕੁ ਵੈਸੇ ਦੋ ਕੁ ਡੰਗ ਹੋ ਗਈ ਹੈ ਚਵਾਈ?
ਇਹਦੇ ਥੱਲੇ ਵੀਰੇ ਹੁਣ ਇਸ ਟਾਈਮ ਹੋਵੇਗਾ ਨੌ ਕਿੱਲੋ ਹੋਵੇਗਾ ਜੀ।
ਅੱਛਾ ਜੀ,
ਹਾਂਜੀ,
ਲਓ ਜੀ, ਸੋ ਨੌ ਕਿਲੋ ਦੋਸਤੋ ਬੌਲਾ ਇਹਦੇ ਥੱਲੇ। ਬਾਕੀ ਹਵਾਨੇ ਲੇਵੇ ਦੀ ਪੂਰੀ ਸਾਫ ਸੁਥਰੀ ਆ, ਸੋਹਣੀ ਹਾਈਟ, ਸੋਹਣੀ ਲੈਂਥ ਆ ਝੋਟੀ ਦੀ।
ਫਿਰ ਹਜੇ ਖੁਸ਼ ਹੋ ਗਏ ਨਹੀਂ ਨਾ, ਤੁਹਾਨੂੰ ਪਤਾ ਫਿਰ ਹਨਾ ਮਿਲਦੀ।
ਆਹਾ ਹਾ। ਸੋ ਕਿਤੇ ਨਾ ਕਿਤੇ ਜਿਹੜੀ ਦੋਸਤੋ ਔਲ ਜੀ ਕੀਤੀ ਆ, ਬੱਚਾ ਜਿੱਦਾਂ ਇੱਕ ਪਸ਼ੂ ਐਨੀਮਲ ਭੁੱਲ ਜਾਂਦਾ, ਠੀਕ ਆ ਜੀ, ਤੇ ਫਿਰ ਹਾਲ ਖੁਸ਼ ਹੋ ਕੇ ਮਿਲਣ ਲੱਗ ਪਈ। ਤੇ ਝੋਟੀ ਬਹੁਤ ਸੋਹਣੀ ਆ, ਹਰ ਇੱਕ ਐਂਗਲ ਤੋਂ, ਹਰ ਇੱਕ ਪੱਖ ਤੋਂ ਤੁਸੀਂ ਆ ਦੇਖੋ, ਬਹੁਤ ਪਿਆਰੀ ਝੋਟੀ ਆ। ਅੱਛਾ ਗੁਰਵਿੰਦਰ ਵੀਰੇ, ਬਾਕੀ ਚਵਾ ਚਬੂ ਚੌਂ ਥਣਾਂ ਦੀ ਕਿੱਦਾਂ ਨਿਕਲੀ?
ਚਵਾ ਬਹੁਤ ਵਧੀਆ ਜੀ, ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਪੋਲੀ ਧਾਰ ਧੂਰ ਦੀ? ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਚਵਾਈ ਧਾਰ ਦੀ ਜਿਹੜੀ ਇੱਕ ਨੰਬਰ ਆ, ਪੋਲੀ ਧਾਰ ਆ। ਆਹ ਦੇਖੋ ਜੀ।
ਉਹ ਬੱਚਾ ਵੀ ਦਿਖਾ ਦੇ।
ਹਾਂਜੀ ਹਾਂਜੀ। ਬੱਚਾ ਤੇ ਦੋਸਤੋ ਮਗਰ ਮੇਲ ਕਾਫ ਕੱਟੇ ਨੂੰ ਜਨਮ ਦਿੱਤਾ, ਠੀਕ ਹੈ ਜੀ। ਉਹ ਬੱਚੇ ਦੇ ਨਾਲ ਮੇਲ ਕਾਫ ਨੂੰ ਜਨਮ ਦਿੱਤਾ ਇਸ ਝੋਟੀ ਨੇ, ਠੀਕ ਹੈ। ਲੈ ਵੀਰ ਗੁਰਵਿੰਦਰ, ਇੱਕ ਵਾਰੀ ਥੋੜਾ ਜਿਹਾ ਪਰਾਂ ਨੂੰ ਤੋਰ ਦਈਏ ਲੰਬਾ। ਲਿਆਓ ਜੀ। ਠੀਕ ਆ।
ਹਾਂਜੀ,
ਅੱਛਾ ਗੁਰਵਿੰਦਰ ਵੀਰੇ, ਕੀ ਡਿਮਾਂਡ ਕਰਦਾ ਜੀ?
ਡਿਮਾਂਡ ਵੀਰੇ ਉਸ ਤਰ੍ਹਾਂ ਦਾ ਜੇ ਹੁਣ ਨਾ ਬੱਚੇ ਸਹੀ ਸਹਿਮਤ ਹੁੰਦੀ ਫਿਰ ਤਾਂ ਤੁਹਾਨੂੰ ਪਤਾ ਹੈਗੀ ਸੀ, ਤੀਹ ਦੀ ਵੀ ਹੈਗੀ ਸੀ।
ਹਾਂ,
ਹਾਂਜੀ, ਹੁਣ ਆਪਾਂ ਇੱਕ ਪੰਦਰਾਂ ਦੀ ਦੇ ਦਾਂਗੇ।
ਇੱਕ ਪੰਦਰਾਂ ਦੀ।
ਹਾਂਜੀ, ਉਹ ਵੀ ਜੇ ਕਿਸੇ ਨੂੰ ਵੀਰ ਨੂੰ ਚੱਲਦੀ ਹੋਵੇ ਤੇ ਹਨਾ ਜੀ, ਨਹੀਂ ਤਾਂ ਕੋਈ ਨਹੀਂ, ਆਪਾਂ ਦੋ ਚਾਰ ਦਿਨ ਵਧੀਆ ਠੀਕ ਕਰਕੇ ਦੇ।
ਬਿਲਕੁਲ ਜੀ ਬਿਲਕੁਲ। ਸੈਟ ਸੂਟ ਕਰਕੇ ਟਿਕ ਟੁਕ ਜਾਊਗੀ ਤਾਂ ਫਿਰ ਵੀ ਚਲੋ ਹੋ ਜੂ।
ਹਾਂਜੀ ਹਾਂਜੀ, ਦੇ ਵਧੀਆ ਜੀ, ਵਧੀਆ ਟਿਕ ਜਾਣਾ ਇਹਨੇ।
ਠੀਕ ਹੈ ਜੀ। ਇੱਕ ਪੰਦਰਾਂ ਦੀ ਅੱਜ ਜੇ ਕੋਈ ਲੈਂਦਾ ਤੇ।
ਹਾਂਜੀ ਹਾਂਜੀ, ਅੱਜ ਕੋਲ ਲੈਂਦਾ ਤੇ ਆਪਾਂ ਇੱਕ ਪੰਦਰਾਂ ਦੀ।
ਠੀਕ ਹੈ ਜੀ। ਅੱਛਾ ਵੀਰ ਗੁਰਵਿੰਦਰ, ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਵੀਰ ਮੱਝ ਆ ਗਈ ਆ,
ਹਾਂਜੀ, ਇਹ ਵੀਰੇ ਦੂਜੇ ਸੂਏ ਸੂਣਾ ਹੋਣੇ ਨੇ, ਹਜੇ ਹਫਤਾ ਲੈਂਦੀ ਆ ਜੀ।
ਦੂਜਾ ਸੂਆ ਸੂਣਾ, ਹਫਤਾ ਲੈ ਜਾਊਗੀ।
ਹਾਂਜੀ,
ਠੀਕ ਹੈ ਜੀ। ਤਾਂ ਦੋਸਤੋ ਇੱਕ ਹਫਤਾ ਹਜੇ ਬਾਕੀ ਆ ਸੂਣ ਦੇ ਵਿੱਚ, ਦੂਜਾ ਸੂਆ ਇਹਨੇ ਸੂਣਾ। ਤੇ ਬਾਕੀ ਆ ਤੁਹਾਨੂੰ ਦਿਖਾਉਣੇ ਇੱਕ ਵਾਰੀ। ਦਿਨ ਹਜੇ ਗੁਰਵਿੰਦਰ ਹਫਤਾ ਖਿੱਚ ਕੇ ਲੈ ਜਾਊਗੀ।
ਹਫਤਾ ਦਾ ਹਜੇ ਮੰਨ ਲਓ ਦਿਨ ਪੂਰੇ ਹੋਣ ਚ ਰਹਿੰਦਾ ਵੀਰੇ,
ਹਾਂ
ਉਹ ਦੋ ਚਾਰ ਦਿਨ ਉੱਤੇ ਵੀ ਲਿਜਾ ਸਕਦੀ ਆ।
ਲਓ ਜੀ।
ਹਾਂਜੀ,
ਸੋ ਬਖਾਲਾ ਜਿਹੜਾ ਦੋਸਤੋ ਸੋਹਣਾ ਤਿਆਰ ਕਰ ਰਹੀ ਹੈ। ਬਾਕੀ ਹੈ ਠੰਡੀ ਧੀਰੀ ਆ, ਸੀਲ ਸਾਊ ਆ, ਚੌੜਾ ਪਿੱਠ ਪੂਰਾ, ਠੀਕ ਹੈ ਜੀ।
ਹਾਂ ਬਹੁਤ ਵਧੀਆ, ਜਿੱਥੇ ਪੈਰ ਰੱਖ ਦਿੰਦੀ ਉੱਥੇ ਭਾਵੇਂ ਜੇ ਮਰਜ਼ੀ
ਆਹ ਤੁਸੀਂ ਵੇਖੋ, ਠੀਕ ਹੈ ਜੀ। ਸੋ ਸ਼ਰੀਫੀ ਸ਼ਰੂਫੀ ਬਹੁਤ ਆ ਝੋਟੀ ਦੇ ਵਿੱਚ। ਆਹ ਦੇਖੋ ਜੀ।
ਇਹ ਪੂਰਾ ਬਣੂਗੀ ਥੱਲੇ, ਪੂਰਾ ਬਣ।
ਹਾਂ, ਲੈ ਵੀ ਗੁਰਵਿੰਦਰ ਵੀਰ, ਠੰਡੀ ਧੀਰੀ ਬਹੁਤ ਜ਼ਿਆਦੀ ਹੈ ਨਾ, ਹਿੱਲਦੀ ਨਹੀਂ ਵੀ ਜਿਵੇਂ ਨਾਰਮਲ ਜਿਹਾ।
ਬਹੁਤ ਵਧੀਆ ਵੀਰੇ, ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਸੋ ਸੂਆ ਦੂਜਾ, ਸੋਹਣਾ ਪਿੱਠ ਪੁੜਾ। ਲੈ ਵੀਰ ਗੁਰਵਿੰਦਰ, ਇਹ ਵੀ ਖੋਲ ਕੇ ਇੱਕ ਵਾਰੀ ਤੋਰ ਦਈਏ।
ਹਾਂਜੀ
ਸੋ ਚਾਰੇ ਥਣ ਦੋਸਤੋ ਵੰਡ ਵੁੰਡ ਆਪਸੀ ਥਣਾਂ ਦੀ ਚੰਗੀ ਆ, ਬਖਾਲਾ ਬਹੁਤ ਸੋਹਣਾ ਬਣਾ ਕੇ ਤਿਆਰ ਕਰੂਗੀ। ਅਜੇ ਛੇ ਸੱਤ ਸੱਤ ਕੁ ਦਿਨ ਆਈਡੀਆ ਲੈ ਜੂਗੀ ਖਿੱਚ ਕੇ, ਠੀਕ ਆ ਜੀ। ਹੈ ਬਿਲਕੁਲ ਚਮੜੀ ਵੀ ਬਿਲਕੁਲ ਪਤਲੀ ਆ ਤੇ ਲਿਸ਼ਕ ਲੁਸ਼ਕ ਪੂਰੀ ਆ ਝੋਟੀ ਦੀ, ਠੀਕ ਆ।
ਚਲੋ।
ਲਓ ਵੀ ਬਾਕੀ ਦੋਸਤੋ ਧੀਰਾਪਣ ਬਹੁਤ ਆ ਝੋਟੀ ਦੇ ਵਿੱਚ, ਪੂਰੇ ਸਿਦਕਾ ਲਈ ਆ, ਪੂਰੀ ਠੰਡੀ ਧੀਰੀ ਆ। ਬਾਕੀ ਤੋਰੇ ਤੋਂ ਵੀ ਤੁਸੀਂ ਦੇਖ ਲਿਆ। ਸੋ ਸੈਕੰਡ ਟਾਈਮਰ, ਦੂਜਾ ਸੂਆ ਇਸ ਝੋਟੀ ਨੇ ਸੂਣਾ। ਸੋ ਵਨ ਵੀਕ ਦੋਸਤੋ ਹਜੇ ਲੈਫਟ ਆ ਇਸ ਝੋਟੀ ਦਾ ਸੂਣ ਦੇ ਵਿੱਚ। ਬਾਕੀ ਗੁਰਵਿੰਦਰ ਵੀਰ, ਤਿੱਪਣ ਤਪਾਈ ਦੀ ਤੇ ਭਾਰ ਪਿੱਛੇ ਦੀ ਕਿਸੇ ਤਰ੍ਹਾਂ ਦੀ ਕੋਈ ਰਕਮ ਦੀ ਕੋਈ?
ਬਹੁਤ ਵਧੀਆ ਵੀਰੇ, ਬਹੁਤ ਕਿਸੇ ਰੁਪਈਏ ਦਾ ਨੁਕਸ ਨਹੀਂ ਇਹਦੇ 'ਚ ਵੀਰੇ।
ਠੀਕ ਹੈ ਵੀਰੇ।
ਹਾਂਜੀ
ਦੋਸਤੋ ਬਿਲਕੁਲ ਜਿਹੜੀ ਸਾਫ ਸੁਥਰੀ ਆ, ਤੋਰਾ ਤੂਰਾ ਬਹੁਤ ਵਧੀਆ ਝੋਟੀ ਦਾ, ਉਹ ਛੇ ਸੱਤਾਂ ਦਿਨਾਂ ਦੇ ਵਿੱਚ ਬਹੁਤ ਸੋਹਣੀ ਤਿਆਰੀ ਕਰ ਲੂਗੀ। ਠੀਕ ਹੈ ਜੀ।
ਨਹੀਂ ਆਈ ਇੱਧਰ ਬੰਦ ਗਿਆ ਨਾ।
ਹਾਂਜੀ, ਲਓ ਦੋਸਤੋ, ਠੀਕ ਹੈ ਜੀ। ਸੋ ਝੋਟੀ ਦੋਸਤੋ ਕੋਈ ਬਿਲਕੁਲ ਜਿਹੜਾ ਕੋਈ ਘਰੇਲੂ ਵੀਰਾ ਘਰੇ ਰੱਖਣ ਦਾ ਚਾਹਵਾਨ ਆ, ਤੁਸੀਂ ਜ਼ਰੂਰ ਹੱਥ ਹੱਥ ਪਾ ਲਿਓ, ਠੀਕ ਹੈ ਜੀ, ਕਿਉਂਕਿ ਝੋਟੀ ਪਿੱਛੋਂ ਬਹੁਤ ਵੀਰਾਂ ਦਾ ਵੀ ਪੂਰੀਆਂ ਤਸੱਲੀਆਂ ਤੇ ਆਈ ਆ, ਠੰਡੀ ਧੀਰੀ ਆ, ਸੀਲ ਸਾਊ ਤੇ ਲੰਬਾ ਸਮਾਂ ਹੀ ਮਿਲਦੀ, ਤੁਸੀਂ ਦੱਸਿਆ ਵੀਰ ਗੁਰਵਿੰਦਰ ਆ ਵੀ ਲੰਬਾ ਸਮਾਂ ਹੀ ਮਿਲਦੀ ਆ।
ਹਾਂਜੀ ਹਾਂਜੀ, ਇਹ ਆ ਵੀ ਛੱਡਣੀ ਪੈਂਦੀ
ਸੈਕਿੰਡ ਟਾਈਮਰ ਆ, ਦੂਜਾ ਸੂਆ ਇਸ ਝੋਟੀ ਨੇ ਸੂਣਾ। ਲੈ ਵੀ ਗੁਰਵਿੰਦਰ ਵੀਰ, ਕਿੰਨੇ ਦੀ ਦੇ ਦਾਂਗੇ ਵੀਰ ਆਪਾਂ? ਹਾਂ ਨਾ ਜੀ।
ਵੀਰੇ, ਮੁੱਲ ਤਾਂ ਲੱਖ ਕਰਦੇ ਆ ਜੀ ਇਹਦਾ।
ਹਾਂਜੀ, ਲੱਖ ਤਾਂ ਕਰਦੇ ਆ, ਕੋਈ ਲੈ ਦੇ ਵਾਲੀ ਗੱਲਬਾਤ।
ਹਾਂਜੀ, ਕੋਈ ਨਹੀਂ, ਮਾਨਤਾਨ ਕਰ ਦਾਂਗੇ, ਕੋਈ ਵੀਰ ਆਊਗਾ ਤੇ ਕਰ ਲਾਂਗੇ, ਕੋਈ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਤਾਂ ਦੋਸਤੋ ਲੱਖ ਜਿਹੜੀ ਡਿਮਾਂਡ ਆ, ਬਾਕੀ ਮੇਰਾ ਵੀਰ ਕੋਈ ਸੰਪਰਕ ਕਰ ਲਿਓ, ਠੀਕ ਹੈ ਜੀ, ਜਿੱਥੇ ਵੀ ਕਿਸੇ ਵੀਰ ਦੀ ਤਹਿ ਬਹਿੰਦੀ ਆ ਤੁਸੀਂ ਭਾ ਲਿਓ, ਤੇ ਲੱਖ ਦੇ ਵਿੱਚੋਂ ਮਾਣ ਤੁਹਾਨੂੰ ਹੋ ਜਾਊਗਾ ਖੁੱਲਾ ਡੁੱਲਾ। ਬਾਕੀ ਚੰਗੀ ਆ, ਪੂਰੀ ਗੁੰਦਮੀ ਆ, ਵਜਨ ਵਜਨ ਪੂਰਾ, ਪੂਰੀ ਭਰਮੀ ਆ ਪਿੰਡੇ ਪੁੰਡੇ ਦੀ, ਠੀਕ ਹੈ ਜੀ।
ਪੂਰੀ ਗੁੰਦਮੀ ਆ। ਹਾਂ
ਸੋ ਸਿੰਗ ਸੁੰਗ ਦੀ ਸ਼ੇਪ ਵੀ ਪੂਰੀ ਫੱਬਦੀ ਆ, ਉਹ ਨਾਰਮਲ ਜਿਹਾ ਮਾੜਾ ਜਿਹਾ ਗੁਲਾਈ ਦੇ ਵਿੱਚ ਉੱਪਰੋਂ ਖੁੱਲਾ, ਪਰ ਫੱਬ ਪੂਰੀ ਆ, ਕਿਉਂਕਿ ਵਜਨ ਵਜਨ ਦੇ ਵਿੱਚ ਆਪ ਖੁਦ ਵੀ ਹੈਗੀ ਆ ਪੂਰੀ।
ਤੇ ਇੱਧਰ ਗੁਰਵਿੰਦਰ ਵੀਰੇ ਆ ਜਾਈਏ ਆਪਾਂ ਤੀਜੇ ਨੰਬਰ ਤੇ, ਆਪਣੇ ਕੋਲ ਜਿਹੜੀ ਆ ਵੈੜ ਸੀਗੀ ਇੱਕ
ਹਾਂਜੀ, ਇਹ ਵੀਰੇ ਹੁਣ ਦੂਜਾ ਸੂਆ ਸੂਣਾ ਨੇ।
ਦੂਸਰਾ ਸੂਆ ਜੀ।
ਹਾਂਜੀ,
ਤੇ ਦਿਨ ਇਹ ਕਿੰਨੇ ਕੁ ਲੈਂਦੀ ਹੈ ਵੀਰੇ?
ਇਹ ਵੀਰੇ ਹਜੇ ਲੈ ਜਾਣੇ ਨੇ ਛੇ ਸੱਤ ਦਿਨ।
ਮਤਲਬ ਕਿ ਹਫਤੇ ਹਫਤੇ ਦਾ ਹੀ ਆਪਾਂ ਆਈਡੀਆ ਰੱਖੀਏ।
ਹਾਂਜੀ ਹਾਂਜੀ ਹਾਂ
ਤਾਂ ਰੰਗ ਪ੍ਰਿੰਟ ਜਿਹੜਾ ਇਹਦਾ ਡੱਬੀ ਆ, ਡੱਬੀ ਵੈੜ ਆ, ਐਚ ਐਫ ਬਰੀਡ ਦੇ ਵਿੱਚ ਆ।
ਹਾਂਜੀ।
ਸੋ ਹਫਤਾ ਸਮਾਂ ਬਾਕੀ ਆ, ਸੈਕੰਡ ਟਾਈਮਰ ਆ, ਦੂਜਾ ਸੂਆ।
ਉਹਨੇ ਯਾਰ ਸਾਰਾ ਕੱਢੂ ਆ ਇਹ ਵੱਟ ਪੂਰੀ ਪੂਰੀ ਬਣੀ ਗਈ, ਠੰਡੀ ਬੜੀ ਆ।
ਆ ਥੱਲਿਓਂ ਬਣਦੀ ਪਈ ਪੂਰੀ ਢਿੱਲ ਢੋਲਾ ਵਿਖਾ ਲੈ ਜੀ। ਠੀਕ ਆ।
ਹਾਂਜੀ
ਜਾਂ ਵੀਰ ਗੁਰਵਿੰਦਰ ਇਹ ਵੀ ਖੋਲ ਕੇ ਦਿਖਾ ਦਈਏ। ਦੂਜਾ ਸੂਆ ਦੱਸਿਆ ਨਾ ਜੀ।
ਹਾਂਜੀ ਹਾਂਜੀ।
ਲਓ ਜੀ ਦੂਜਾ ਹੀ ਸੂਆ ਦੋਸਤੋ, ਤੇ ਹਫਤਾ ਸਮਾਂ ਹਜੇ ਵੀ ਲੈ ਜਾਊਗੀ, ਠੀਕ ਆ ਜੀ। ਸੋ ਐਨੀਮਲ ਜਿਹੜੇ ਤਿੰਨੇ ਆਪਾਂ ਤੁਹਾਨੂੰ ਦੱਸ ਰਹੇ ਆ ਗੱਭਣ ਦੋਸਤੋ, ਤਿੰਨੇ ਹਫਤੇ ਹਫਤੇ ਦੇ ਹੇੜਗੜੇ ਇਹ ਸੁੰਦੇ ਆ। ਤੇ ਬਾਕੀ ਥਣ ਲੇਵੇ ਦੀ ਇਹ ਵੀ ਸਾਫ ਸੁਥਰੀ ਕਰਮ ਵਾਲੀ, ਚਾਰ ਥਣ ਆ, ਕਿਸੇ ਤਰ੍ਹਾਂ ਦਾ ਕੋਈ ਐਕਸਟਰਾ ਜਿਹੜਾ ਥਣ ਨਹੀਂ ਨਾਲ ਲੱਗਾ, ਕਿਸੇ ਤਰ੍ਹਾਂ ਦਾ ਕੋਈ ਫੋਟ ਜਾਂ ਛਾਂਕ ਕਹਿ ਲਈਏ। ਕੱਦ ਵੀ ਸੋਹਣਾ ਵੱਛੀ ਦਾ, ਠੀਕ ਆ ਜੀ। ਕੱਦ ਕਾਠ ਦੀ ਵੀ ਸੋਹਣੀ ਆ। ਬੈਕ ਸਾਈਡ ਤੋਂ ਬਿਲਕੁਲ ਇੱਕੋ ਜਿਹਾ ਵਿਖਾ ਲਾ। ਆ ਦਾਗ ਦੂਗ ਤਾਂ ਉਦੋਂ ਪਹਿਲਾਂ ਹੀ ਆ, ਡੇਢ ਦੋ ਸਾਲ ਜਦੋਂ ਪਹਿਲਾਂ ਬਿਮਾਰੀ ਤੇ ਆ ਲੰਪੀ ਸਕਿਨ, ਉਦੋਂ ਪੁਰਾਣੇ ਦਾਗ ਦੂਗ ਨਿਸ਼ਾਨ।
ਉਹ ਜਦੋਂ ਉਦੋਂ ਆਈ ਸੀ ਨਾ ਲੰਪੀ ਸਕਿਨ। ਹਾਂਜੀ, ਹੁਣ ਤਾਂ ਆਪਣੇ ਘਰ ਤੱਕ ਦੀ ਵੀ ਗਰੰਟੀ ਜੇ ਕਿਸੇ ਦੇ ਕੋਈ ਵੀ ਹੋ ਜੇ।
ਸਹੀ ਹੈ ਜੀ। ਦੋਸਤੋ ਜਿਹੜੇ ਉਦੋਂ ਬਿਮਾਰੀ ਆਈ ਸੀਗੀ ਲੰਪੀ ਸਕਿਨ, ਉਹਦੇ ਕਰਕੇ ਮਾੜੇ ਮੋਟੇ ਦਾਗ ਨਾਰਮਲ ਕਈ ਗਾਵਾਂ ਦੇ ਉੱਪਰ ਵੇਖਣ ਦੇ ਵਿੱਚ ਮਿਲੇ ਆ।
ਉਹ ਸਗੋਂ ਜਿਹੜਾ ਝੱਲ ਗਿਆ ਡੰਗਰ ਉਹ ਡੋਲਦਾ ਹੀ ਨਹੀਂ ਹੋਣਾ।
ਬਸ ਜੀ ਬਸ। ਲਓ ਜੀ।
ਉਹ ਧਾਰ ਵੀ ਜਿਹੜੀ ਮੋਟੀ ਪੈਂਦੀ ਆ, ਪਾਸ ਕੀਤੀ ਆ।
ਹਾਂਜੀ ਹਾਂਜੀ
ਹਾਂਜੀ,
ਠੀਕ ਹੈ ਜੀ। ਲਓ ਦੋਸਤੋ ਬਾਕੀ ਬੈੜ ਚੰਗੀ ਹੈ, ਇੱਕ ਹਫ਼ਤੇ ਦੇ ਵਿੱਚ ਪੂਰੀ ਤਿਆਰੀ ਕਰ ਜੂਗੀ। ਸੋ ਨਾਰਮਲ ਜਿਹੜੀਆਂ ਦੋਸਤੋ ਢਿੱਲਾ ਢੁੱਲਾ ਲੇਵੇ ਦੇ ਵਿੱਚ ਦਿਖਾਈ ਦੇ ਰਹੀਆਂ ਨੇ, ਪੂਰਾ ਲੇਵਾ ਆਰਡਰ ਫਿਕਸ ਹਵਾਨਾ ਲੇਵਾ ਬਣਾ ਕੇ ਤਿਆਰ ਕਰੂਗੀ, ਠੀਕ ਆ ਜੀ। ਆ ਕਰੋ ਜੀ। ਸੋ ਦੁੱਧ ਕਰਮ ਵਾਲੀ ਇਹ ਵੀ ਸੋਹਣਾ ਭਰਾ ਦੂਗੀ, ਸੈਕਿੰਡ ਟਾਈਮਰ ਇਸ ਵੈੜ ਨੇ ਸੋਹਣਾ। ਤੇ ਬਾਕੀ ਰੇਟ ਵੀਰ ਗੁਰਵਿੰਦਰ ਤੋਂ ਪੁੱਛ ਲਾਂਗੇ ਆਪਾਂ। ਠੀਕ ਆ ਜੀ। ਲੈ ਗੁਰਵਿੰਦਰ ਇਹਦੀ ਡਿਮਾਂਡ ਵੀਰ ਦੱਸ ਦੇ।
ਡਿਮਾਂਡ ਵੀਰੇ ਸੱਤਰ ਹਜ਼ਾਰ ਰੁਪਈਆ ਮੰਗਦੇ ਇਹਦਾ।
ਹਾਂਜੀ, ਸੱਤਰ ਹਜ਼ਾਰ ਵਿੱਚੋਂ ਕਰੋਗੇ ਛੋਟ ਛੱਪਾ ਖੁੱਲ੍ਹਾ ਹੀ ਆ, ਖੁੱਲ੍ਹਾ ਹੀ ਕਰਦੇ ਆ ਜੀ।
ਹਾਂਜੀ, ਕੋਈ ਨਹੀਂ ਮਾਨ ਤਾਨ ਕਰਦਾ। ਹਾਂਜੀ ਹਾਂਜੀ ਕਰ ਦਾਂਗੇ ਵੀਰ ਜੀ। ਹਾਂਜੀ, ਕਰ ਦਾਂਗੇ ਕੋਈ ਨਹੀਂ।
ਲਓ ਜੀ ਸੱਤਰ ਹਜ਼ਾਰ ਦੋਸਤੋ ਇਹਦੀ ਡਿਮਾਂਡ ਆ, ਬਾਕੀ ਮਾਣ ਤਾਨ ਹੋ ਜਾਊਗਾ ਮੌਕੇ ਤੇ, ਠੀਕ ਆ। ਸੋ ਇਹ ਵੈੜ ਜੋ ਦੋਸਤੋ ਆਪਾਂ ਤੀਜੇ ਨੰਬਰ ਤੇ ਤੁਹਾਨੂੰ ਦਿਖਾਈ ਆ। ਇੱਕ ਇੱਧਰ ਇੱਕ ਸਾਹੀਵਾਲ ਅੰਗ ਦੇ ਵਿੱਚ ਵੈੜ ਤੁਹਾਨੂੰ ਦਿਖਾਉਣੇ ਆ। ਅੱਛਾ ਗੁਰਵਿੰਦਰ, ਸਾਹੀਵਾਲ ਆ ਗਈ ਪਿਓਰੀ,
ਹਾਂਜੀ ਹਾਂਜੀ, ਇਹਨੇ ਵੀ ਵੀਰੇ ਦੂਜਾ ਸੂਆ ਸੂਣਾ ਹੁਣ।
ਦੂਜਾ ਸੂਆ।
ਹਾਂਜੀ, ਦੀ ਬਹੁਤ ਇਹ ਵੀ ਹਜੇ ਮੰਨ ਲਓ ਪੰਜ ਛੇ ਪੰਜ ਦਿਨ ਇਹਦੇ ਵੈਸੇ ਰਹਿੰਦੇ ਦਿਨ ਪੂਰੇ ਹੋਣ ਚ, ਉਹ ਦੋ ਚਾਰ ਦਿਨ ਉੱਤੇ ਵੀ ਜਾਊਗੀ।
ਲਓ ਜੀ। ਹਾਂਜੀ ਹਾਂਜੀ ਠੀਕ ਹੈ ਜੀ,
ਹਫ਼ਤੇ ਕੁ ਖੰਡ ਦੇ ਲਾ ਲਓ ਤੁਸੀਂ।
ਠੀਕ ਹੈ ਜੀ।
ਹਾਂਜੀ,
ਲਓ ਵੀ ਹਫਤਾ ਇੱਕ ਹਜੇ ਸਮਾਂ ਲੈ ਜਾਊਗੀ, ਸੂਆ ਦੂਜਾ ਆਹ ਫੇਸ ਕੁਆਲਿਟੀ ਤੋਂ ਆ, ਠੀਕ ਹੈ ਜੀ। ਸੋ ਸੀਲੀਆਂ ਸੂਲੀਆਂ ਪੂਰੀਆਂ ਨੇ, ਗੋਲ ਗਾਲ ਵੇਖੋ ਤੁਸੀਂ, ਥਣ ਬਹੁਤ ਕਾਇਮ, ਚਾਰੇ ਥਣਾਂ ਦੀ ਵੰਡ ਆਪਸੀ ਬਹੁਤ ਚੰਗੀ ਹੈ।
ਠੀਕ ਹੈ।
ਠੀਕ ਆ ਜੀ। ਸੋ ਸਾਹੀਵਾਲ ਦੇ ਵਿੱਚ ਵੀ ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਆ। ਸੋ ਸਾਹੀਵਾਲ ਦੇ ਵਿੱਚ ਦੋਸਤੋ ਇਹ ਵਹਿੜ ਆ ਗਈ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਦੂਜਾ ਸੂਆ ਤੇ ਇੱਕ ਹਫਤਾ ਹਜੇ ਪੈਂਡਿੰਗ ਸਮਾਂ, ਇੱਕ ਹਫਤਾ ਸਮਾਂ ਬਾਕੀ ਆ। ਜਾਓ ਵੀਰ ਗੁਰਵਿੰਦਰ, ਦਿਖਾਈਏ ਵੀ ਖੋਲ ਕੇ।
ਹੌਲੀ ਤਾਂ ਕਿੱਧਰ ਜਾਂਦੇ?
ਸੋ ਜਿੱਦਾਂ ਮਰਜ਼ੀ ਦੋਸਤੋ ਕੋਈ ਵੀਰ ਹੱਥ ਹੱਥ ਤੋਂ ਲਾਈ ਚੱਲੇ ਹਵਾਨੇ ਲੇਵੇ ਨੂੰ, ਕੋਈ ਇਹ ਨਹੀਂ ਹੈਗਾ ਵੀ ਗਰਮ ਆ, ਬਿਲਕੁਲ ਠੰਡੀ ਆ। ਕਈ ਵਾਰ ਸਾਹੀਵਾਲ ਵਹਿੜਾਂ ਦਾ ਵੀਰ ਵੀਰਾਂ ਨੂੰ ਭੁਲੇਖਾ ਹੁੰਦਾ ਵੀ ਕੋਈ ਲੱਤ ਛੱਡ ਕਰਦੀਆਂ ਜਾਂ ਦੂਜਾ ਤੀਜਾ, ਕਿਸੇ ਰਕਮ ਦੀ ਕੋਈ ਗੱਲ ਹੀ ਨਹੀਂ। ਜਿੱਦਾਂ ਮਰਜ਼ੀ ਕੋਈ ਥੱਲੇ ਜਵਾਕ ਬੈਠਾ ਵੀ ਜਿੱਦਾਂ ਮਰਜ਼ੀ ਹਵਾਨਾ ਲੇਵਾ ਟੱਚ ਕਰੀ ਜਾਵੇ। ਠੀਕ ਆ। ਸੋ ਨਿੱਗਰ ਨੁੱਗਰ ਪੂਰੀ ਆ ਗੁਰਵਿੰਦਰ ਹਨਾ, ਪਲੀ ਪਲੀਤੀ ਪੂਰੀ ਆ।
ਬਹੁਤ ਵਧੀਆ ਜੀ। ਪਹਿਲੇ ਸੂਏ ਨੇ ਸਤਾਰਾਂ ਕਿੱਲੋ ਦੁੱਧ ਦਿੱਤਾ।
ਆ ਪਹਿਲਣ ਨੇ।
ਹਾਂਜੀ,
ਠੀਕ ਆ। ਬਖਾ ਬਖਾਲਾ ਬਖੂਲਾ ਹੀ ਬਹੁਤ ਆ ਦੋਸਤੋ, ਦੁੱਧ ਚੰਗੇ ਚਵਾ ਦੂਗੀ ਵੈਸੇ, ਉਮੀਦ ਕਰਦੇ ਵੀ ਚੰਗੇ ਦੁੱਧ ਦੀ।
ਬਹੁਤ ਜ਼ਿਆਦਾ ਜੀ।
ਸੋ ਬਖਾਲਾ ਤੁਸੀਂ ਵੇਖੋ, ਹਜੇ ਤਕਰੀਬਨ ਹਫਤਾ ਖੰਡ ਕੱਢ ਗਈ ਤੇ ਥੱਲਿਓਂ ਲੇਵਾ ਲੈ ਕੇ ਕਰਮ ਵਾਲੀ ਤੋਂ ਤੁਰਿਆ ਨਹੀਂ ਜਾਣਾ ਕਿ ਵੀ ਸੋਹਣਾ ਬਖਾਲਾ ਬਣਾ ਰਹੀ ਆ। ਜਾਓ ਜੀ।
ਵਧੀਆ ਵਧੀਆ।
ਠੀਕ ਆ ਗੁਰਵਿੰਦਰ, ਇਹਦਾ ਕੀ ਵੀਰੇ ਮੁੱਲ ਕਰਾਂਗੇ ਆਪਾਂ?
ਇਹਦਾ ਮੁੱਲ ਪੈਂਹਠ ਹਜ਼ਾਰ ਕਰਦੇ ਆ ਵੀਰੇ।
ਪੈਂਹਠ ਹਜ਼ਾਰ।
ਹਾਂਜੀ,
ਠੀਕ ਆ ਜੀ। ਪੈਂਹਠ ਹਜ਼ਾਰ ਦੋਸਤੋ ਇਹਦੀ ਕੀਮਤ ਆ। ਠੀਕ ਆ ਜੀ, ਮੰਗ ਜਿਹੜੀ ਉਹ ਪੈਂਹਠ ਹਜ਼ਾਰ ਆ। ਸੋ ਮੌਕੇ ਤੇ ਕੋਈ ਵੀ ਐਨੀਮਲ ਖਰੀਦੋ, ਥੋੜਾ ਬਹੁਤਾ ਜੋ ਵੀ ਛੋਟ ਛੱਪਾ ਆ, ਜੋ ਵੀ ਗੁੰਜਾਇਸ਼ ਹੁੰਦੀ ਹੈ ਵਿੱਚੋਂ, ਉਹ ਮਾਣ ਤੁਹਾਨੂੰ ਹੋ ਜਾਊਗਾ ਪੈਂਹਠ ਹਜ਼ਾਰ ਦੇ ਵਿੱਚੋਂ।
ਹਾਂ, ਮਾਨਤਨ ਕਰਾਂਗੇ
ਠੀਕ ਹੈ।
ਕਰਾਂਗੇ ਵੀਰੇ।
ਪਲੀ ਸੰਭੀ ਪੂਰੀ ਆ, ਪੂਰੀ ਵਜਨ ਲੋਡ ਵਾਲੀ ਆ।
ਪੂਰੀ ਆਏ ਬੰਨਾ ਇਹ ਤਾਂ ਪੂਰਾ ਬਣੇਗੀ ਆ ਚੀਜ਼ਾਂ ਸਾਰੀਆਂ, ਆਹ ਵਾਲੀਆਂ ਕੱਢੇਗੀ ਪੂਰੀਆਂ।
ਆ ਥੱਲੇ ਢਿੱਲਾ ਢੁੱਲੇ ਬਹੁਤ ਜ਼ਿਆਦੀਆਂ ਨੇ। ਠੀਕ ਆ ਜੀ। ਸੋ ਪੈਂਹਠ ਹਜ਼ਾਰ ਦੇ ਵਿੱਚ ਇਹ ਤੁਹਾਨੂੰ ਮਿਲ ਜੂਗੀ, ਛੋਟ ਛੱਪਾ ਹੋ ਜਾਊਗਾ ਖੁੱਲਾ ਮੇਰਾ ਵੀਰ ਕੋਈ ਆਉਂਦਾ।
ਪੋਲੀ ਵੀ ਬਹੁਤ ਆ।
ਠੀਕ ਆ ਜੀ। ਇੱਕ ਜਰਸੀ ਆਪਣੇ ਕੋਲ ਗੁਰਵਿੰਦਰ ਇਹ ਨਾਗ ਆ ਗਿਆ, ਇਹ ਸੂਈ ਹੈ।
ਹਾਂਜੀ ਹਾਂਜੀ, ਇਹ ਸੂਈ ਨੂੰ ਵੀਰੇ ਦਸ ਦਿਨ ਹੋ ਗਏ ਆ ਜੀ।
ਠੀਕ ਹੈ ਜੀ।
ਇਹਦੇ ਥੱਲੇ ਇਸ ਟਾਈਮ ਹੁਣ ਪੰਦਰਾਂ ਕਿੱਲੋ ਦੁੱਧ ਤਿਆਰ ਆ ਜੀ।
ਪੰਦਰਾਂ ਕਿਲੋ।
ਹਾਂਜੀ, ਚਵਾਈ ਬਹੁਤ ਸੋਹਣੀ, ਮਗਰ ਬੱਚਾ ਹੈ ਜੀ।
ਲਓ ਜੀ, ਬੱਚਾ ਮਗਰ ਦੇ, ਬੱਚਾ ਮੇਲ ਕਾਫ।
ਆਵੇ ਇੱਧਰ।
ਲਓ ਜੀ, ਦੁੱਧ ਚੰਗਾ ਖਾਸਾ ਬਿਲਕੁਲ ਹਨਾ, ਇਹ ਪੰਦਰਾਂ ਕਿਲੋ ਹੈ ਬਿਲਕੁਲ ਨੈਟ ਤੇ ਆ।
ਹਾਂਜੀ, ਦੁੱਧ ਬਹੁਤ ਹੈ, ਚਵਾਈ ਬਹੁਤ ਸੋਹਣੀ। ਨੈਟ ਨੈਟ ਜੀ, ਭਾਵੇਂ ਦੋ ਟਾਈਮ ਕੋਈ ਚੋਗੇ ਲੈ, ਤਿੰਨ ਟਾਈਮ ਚੋਗੇ ਲੈ।
ਠੀਕ ਆ ਜੀ।
ਹਾਂਜੀ
ਤਾਂ ਦੋਸਤੋ ਦਿਨ ਹਜੇ ਦਸ ਹੀ ਹੋਏ ਆ ਤੇ ਤੁਸੀਂ ਬਾਕੀ ਆਰਡਰ ਤੋਂ ਵੀ ਜਿਹੜਾ ਨਾਰਮਲੀ ਇੱਕ ਜੱਜਮੈਂਟ ਕਰ ਲਓਗੇ। ਪੰਦਰਾਂ ਕਿਲੋ ਦੁੱਧ, ਦਸਾਂ ਦਿਨਾਂ ਦੀ ਸੂਈ, ਦੂਜਾ ਸੂਆ ਜੀ ਇਹ ਵੀ।
ਹਾਂਜੀ
ਠੀਕ ਹੈ ਜੀ, ਦੂਜਾ ਸੂਆ। ਬੱਚਾ ਦਾ ਮਗਰ ਬੱਚਾ ਸੀ ਨਾ।
ਹਾਂਜੀ, ਆਵੇ ਬੱਚਾ ਬੈਠਾ ਜੀ।
ਠੀਕ ਹੈ।
ਆਵੇ।
ਆਹ ਬੱਚਾ ਜਿਹੜਾ ਦੋਸਤੋ ਦਾ ਬੱਚਾ ਮਗਰ।
ਅੱਛਾ ਗੁਰਵਿੰਦਰ, ਬਾਕੀ ਥਣ ਥੁਣ ਬਰਾਬਰੂ ਵੀਰੇ?
ਬਹੁਤ ਵਧੀਆ ਵੀਰ ਜੀ।
ਠੀਕ ਹੈ ਭਰਾ, ਜਾਓ ਕੱਢੀਆ ਵੀਰ। ਸੋ ਪੰਦਰਾਂ ਕਿਲੋ ਦੋਸਤੋ ਜਰਸੀ ਬਰੀਡ ਦੇ ਵਿੱਚ, ਕਿਉਂਕਿ ਨੌ ਦਸ ਨੌ ਦਸ ਲੀਟਰ ਵਾਲੀਆਂ ਜਰਸੀ ਨਾਰਮਲ ਆਪਾਂ ਛੋਟੀਆਂ ਦੇਖਦੇ ਆ, ਤੇ ਇਹ ਦੁੱਧ ਵਾਲੇ ਪਾਸਿਓਂ ਖਰੀ ਆ ਕਿ ਪੰਦਰਾਂ ਲੀਟਰ ਤੋਂ ਬਾਹਰ ਪੰਦਰਾਂ ਲੀਟਰ ਇਸ ਵਕਤ ਦੇ ਥੱਲੇ ਹਾਜ਼ਰ ਦੁੱਧ ਆ। ਆਹ ਕਰੋ ਚੈੱਕ ਜੀ। ਸੋ ਜਰਸੀ ਬਰੀਡ, ਛੋਟਾ ਕੰਨ, ਛੋਟੀ ਬੂਥੀ, ਬੋਦੀ ਵਾਲੀ ਵੈੜ ਤੇ ਹਾਈਟ ਮੀਡੀਅਮ ਦੇ ਵਿੱਚ ਆ। ਬਾਕੀ ਭਾਂਡਾ ਭੁੰਡਾ ਬਖਾਲਾ ਬਹੁਤ ਕਾਇਮ ਆ। ਪੰਦਰਾਂ ਕਿਲੋ ਇਸ ਵਕਤ ਜਿਹੜਾ ਇਹਦੇ ਥੱਲੇ ਬਿਲਕੁਲ ਹਾਜ਼ਰ, ਦਸਾਂ ਦਿਨਾਂ ਦੀ ਸੂਈ ਹੈ।
ਇਹ ਹੁਣੇ ਧਾਰੀ ਨਾ ਇਹ ਕਾਲੀ ਫੈਨ ਦੀ।
ਅੱਛਾ ਅੱਛਾ, ਆਈ ਹੋਣੀ ਹੀ ਹੈ ਫਿਰ ਹਨਾ?
ਹਾਂ, ਉਹ ਗੱਡੀ ਖਲੋਤੀ ਹੋਣੀ ਤਾਂ।
ਆ ਠੀਕ ਹੈ ਜੀ।
ਹਾਂਜੀ
ਲਓ ਜੀ, ਸੋ ਬਹੁਤ ਪਿਆਰੀ ਵੱਛੀ ਆ, ਸੋਹਣੀ ਫੇਸ ਕੁਆਲਿਟੀ ਆ। ਸੋ ਬਾਕੀ ਮਿਲਕ ਵੀ ਚੰਗਾ ਦੋਸਤੋ, ਤਾਜੀ ਸੱਜਰ ਸੂਈ ਆ ਤੇ ਦੁੱਧ ਵੱਧ ਜੂਗੀ, ਹੋਰ ਵੱਧ ਸਕਦੀ ਹੈ, ਸੁਭਾਵਨਾ ਚੰਗੀ ਆ। ਕੋਈ ਵੀਰ ਅੱਗੇ ਫਾਰਮਰ ਕੋਲ ਲੈ ਲੈ ਜਾਂਦਾ, ਚੰਗੀ ਸੇਵਾ ਕਰ ਲਓਗੇ, ਦੁੱਧੋਂ ਵਧੂਗੀ ਹਜੇ। ਠੀਕ ਹੈ ਵੀਰ ਗੁਰਵਿੰਦਰ। ਆਪਾਂ ਫਿਰ ਗੁਰਵਿੰਦਰ ਵੀਰ ਦੋ ਵਾਰੀ ਦੋ ਡੰਗ ਚਵਾਈ ਕਰ ਲਈ ਸੀਗੀ।
ਹਾਂਜੀ ਹਾਂਜੀ ਉੱਥੋਂ ਕਰਕੇ ਲਿਆਏ ਵੀਰੇ ਆਪਾਂ।
ਠੀਕ ਠੀਕ ਹੈ ਜੀ,
ਹਾਂਜੀ।
ਠੀਕ ਹੈ ਜੀ, ਠੀਕ ਆ, ਮੋੜ ਲਓ ਵੀਰ। ਲਓ ਜੀ ਦੋਸਤੋ, ਇਹ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਜਰਸੀ ਬਰੀਡ ਦੇ ਵਿੱਚ ਇਹ ਵੈੜ ਦਿਖਾਉਣੀ ਸੀ। ਬਹੁਤ ਸ਼ਾਨਦਾਰ ਕੁਆਲਿਟੀ ਆ। ਸੋ ਦੁੱਧ ਵਾਲੇ ਪਾਸਿਓਂ ਵੀ ਖਰੀ ਆ, ਕੋਈ ਵੀਰ ਨਸਲ ਬਰੀਡ ਤੇ ਕੰਮ ਕਰਨਾ ਚਾਹੁੰਦਾ ਤੇ ਚੰਗੇ ਬੱਚੇ ਲੈ ਲਓਗੇ ਤੁਸੀਂ ਇਸ ਜਰਸੀ ਬਰੀਡ ਦੇ ਵਿੱਚ। ਤੇ ਇਹ ਗੁਰਵਿੰਦਰ ਵੀਰੇ ਕਿੰਨੇ ਕੁ ਦੀ ਦੇਵਾਂਗੇ ਫਿਰ?
ਇਹ ਵੀਰੇ ਮੁੱਲ ਤਾਂ ਆਪਾਂ ਕਰਦੇ ਆਂ ਤਾਂ ਪੈਂਹਠ ਹਜ਼ਾਰ ਰੁਪਏ
ਆ
ਤੇ ਸੱਠ ਤੋਂ ਕੋਈ ਨਹੀਂ ਥੱਲੇ ਮਾਨਤਾਨ ਕਰ ਦਾਂਗੇ ਆਪਾਂ।
ਸੱਠ ਦੇ ਅੰਦਰ ਬਾਹਰ ਦੇ ਦਈਏ?
ਹਾਂਜੀ, ਇੱਥੇ ਦੇਣੀ।
ਆ ਦੇ ਦਿਆ ਜੀ। ਠੀਕ ਹੈ ਜੀ। ਸੋ ਦੁੱਧ ਪੰਦਰਾਂ ਕਿਲੋ ਦੋਸਤੋ ਤੇ ਸੱਠ ਹਜ਼ਾਰ ਡਿਮਾਂਡ, ਤੇ ਸੱਠ ਹਜ਼ਾਰ ਦੇ ਵਿੱਚੋਂ ਥੋੜਾ ਪਤਾ ਕੋਈ ਗੁੰਜਾਇਸ਼, ਕੋਈ ਮੌਕੇ ਤੇ ਮਾਨਤਾਨ ਹੋ ਜਾਊਗਾ ਕਿਸੇ ਵੀਰ ਦੇ ਘਰ ਆਈਦਾ। ਠੀਕ ਹੈ ਜੀ। ਸੋ ਬਾਕੀ ਵੈੜ ਬੱਚੀ ਓਵਰਆਲ ਸਾਰੀ ਚੰਗੀ ਆ, ਜਰਸੀ ਬਰੀਡ ਦੇ ਵਿੱਚ ਨਿੱਗਰ ਆ, ਕੋਈ ਲਿੱਸੀ ਫਿੱਕੀ ਨਹੀਂ, ਸੋਹਣਾ ਚੌੜਾ ਪਿੱਠ ਪੂਰਾ, ਵਜਨ ਵਜਨ ਪੂਰਾ।
ਚੁਆਈ ਵੀ ਬਹੁਤ ਸੋਹਣੀ ਹੈ।
ਅਗਲੇ ਮੈਨੂੰ ਤਾਂ ਵੀ ਵਿਰਲ ਬੁਰਲ ਇੰਨੀ ਕੀ ਜ਼ਿਆਦੀ ਹੈ ਗੁਰਵਿੰਦਰ, ਅਗਲੇ ਨਾਲ ਅਗਲਾ ਪਿਛਲੇ ਨਾਲ ਪਿਛਲਾ ਚਵਾਈ ਕਰ।
ਪੂਰੀ ਪੂਰੀ ਬਹੁਤ ਸੋਹਣਾ ਜੀ, ਬਹੁਤ ਵਧੀਆ ਜੀ, ਜਿਵੇਂ ਮਰਜ਼ੀ ਕੋਈ ਚੋਈ ਜਾਵੇ।
ਠੀਕ ਹੈ, ਠੀਕ ਹੈ। ਲੈ ਵੀ ਗੁਰਵਿੰਦਰ ਵੀਰੇ, ਅੱਜ ਆਪਣੇ ਕੋਲ ਟੋਟਲ ਇਹ ਚਾਰ ਨਗ ਸੀ, ਪੰਜ ਫਿਰ।
ਹਾਂਜੀ,
ਠੀਕ ਹੈ ਜੀ। ਤੇ ਨੰਬਰ ਆਪਣੇ ਕਰ ਦਈਏ।
ਦੋ ਮੱਝਾਂ ਸੀ, ਤਿੰਨ ਗਾਵਾਂ ਆਪਣੇ ਕੋਲ। ਨੰਬਰ ਹੈਗਾ ਜੀ ਸਤਾਨਵੇਂ ਅੱਠ ਉੱਨੀ ਪੈਂਹਠ ਚਾਰ ਸੌ ਬਵੰਜਾ, ਪਚਾਨਵੇਂ ਨੌ ਅਠਾਈ ਚੌਵੀ ਜ਼ੀਰੋ ਬੱਤੀ।
ਠੀਕ ਹਾਂ, ਠੀਕ ਹੈ ਜੀ।
ਠੀਕ ਹੈ ਜੀ। ਲਓ ਦੋਸਤੋ, ਫਿਲਹਾਲ ਅੱਜ ਇਹ ਪੰਜ ਨਗ ਸੀਗੇ ਵੀਰ ਗੁਰਵਿੰਦਰ ਹੋਣਾ ਦੇ ਫਾਰਮ ਤੋਂ, ਪਿੰਡ ਛੀਆਪਾੜੀ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਸੋ ਮਖੂ ਦੇ ਬਿਲਕੁਲ ਲਾਗੇ ਪਿੰਡ ਆ ਤੇ ਪੰਜ ਪਸ਼ੂ ਆ, ਤਿੰਨ ਗੱਭਣ ਤਿਆਰੀ ਵਾਲੇ ਆ, ਦੋ ਜਿਹੜੇ ਤੁਹਾਨੂੰ ਆਪਾਂ ਸੋਏ ਸੋਏ ਵਿਖਾਤੇ ਆ। ਤੇ ਪਸ਼ੂ ਸਾਰੇ ਵਧੀਆ ਹੈ, ਚੰਗੀ ਬਰੀਡ ਦੇ ਵਿੱਚ ਆ, ਨਸਲ ਵਸਲ ਵਾਲੇ ਪਸ਼ੂ ਆ। ਤੇ ਰੇਟ ਪੜਤਾ ਵੀ ਬਿਲਕੁਲ ਤੁਹਾਡੇ ਨਾਲ ਆਪਾਂ ਸਾਂਝਾ ਕਰ ਦਿੱਤਾ। ਬਾਕੀ ਜਿਹੜੇ ਵੀਰ ਨੂੰ ਜਿਹੜਾ ਵੀ ਐਨੀਮਲ ਜਚੂਗਾ, ਪਸੰਦ ਆਊਗਾ, ਉਹਦੀ ਖਾਸ ਤੌਰ ਤੇ ਨਰਖ ਪਰਖਾ ਤਸੱਲੀ ਆ ਤੁਸੀਂ ਪਿੰਡ ਵਿਜ਼ਿਟ ਕਰਕੇ ਕਰ ਲਿਓ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।